ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜਦੋਂ ਸ਼ਿਵ ਜੀ ਭਗਵਾਨ ਨੇ ਇਸ ਦੈਤ ਨੂੰ ਮਾਰ ਦਿੱਤਾ ਸੀ ਤਾਂ ਸਾਰੀ ਸ੍ਰਿਸ਼ਟੀ ਬੜੀ ਖੁਸ਼ ਹੋਈ ਸੀ। ਰਿਸ਼ੀਆਂ ਮੁਨੀਆਂ ਨੇ ਅਸਮਾਨ ਦੇ ਵਿੱਚੋਂ ਫੁੱਲਾਂ ਦੀ ਬਾਰਿਸ਼ ਕੀਤੀ ਸੀ ਤੇ ਸ਼ਿਵ ਜੀ ਭਗਵਾਨ ਦੀ ਚਾਰੇ ਪਾਸੇ ਜੈ ਜੈਕਾਰ ਹੋ ਗਈ ਸੀ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਆਪਣੇ ਦਸਮ ਗ੍ਰੰਥ ਦੇ ਵਿੱਚ ਜੰਗਾਂ ਯੁੱਧਾਂ ਦੀ ਗੱਲ ਇਸੇ ਕਰਕੇ ਕਰਦੇ ਸਨ ਤਾਂ ਕਿ ਉਹਨਾਂ ਦੇ ਖਾਲਸੇ ਵਿੱਚ ਵੀਰ ਰਸ ਆ ਸਕੇ, ਉਹਨਾਂ ਵਿੱਚ ਜ਼ੋਰ ਭਰ ਸਕੇ। ਹੁਣ ਇੰਨੇ ਗਰਜ ਨਾਲ ਦੱਸਦੇ ਹਨ ਕਿ ਜੈ ਜੈਕਾਰ ਹੋਈ ਕਿ ਉਸ ਸਮੇਂ ਇੱਕ ਵਾਰ ਤਾਂ ਧਰਤੀ ਵੀ ਹਿੱਲ ਗਈ ਸੀ ਤੇ ਪਰਬਤ ਵੀ ਹਿੱਲ ਗਏ ਸਨ। ਇਸ ਤੋਂ ਬਾਅਦ ਜਦੋਂ ਕੁਝ ਸਮਾਂ ਬੀਤਿਆ ਤਾਂ ਇਸ ਤੋਂ ਬਾਅਦ ਇੱਕ ਅੰਧਕ ਨਾਂ ਦਾ ਰਾਖਸ਼ ਪੈਦਾ ਹੋ ਗਿਆ ਸੀ, ਜਿਸ ਦਾ ਸ਼ਿਵ ਜੀ ਭਗਵਾਨ ਨੇ ਨੰਦੀ ਮਹਾਰਾਜ ਉੱਤੇ ਬੈਠ ਕੇ ਹੱਥ ਵਿੱਚ ਤ੍ਰਿਸ਼ੂਲ ਫੜ ਕੇ ਉਹਨਾਂ ਦਾ ਸਾਹਮਣਾ ਕੀਤਾ ਤੇ ਇਸ ਰਾਖਸ਼ ਅੰਧਕ ਦਾ ਵੀ ਨਾਸ਼ ਕਰਨ ਤੋਂ ਬਾਅਦ ਇੱਕ ਵਾਰ ਫਿਰ ਤੋਂ ਸ਼ਿਵ ਜੀ ਭਗਵਾਨ ਨੇ ਰਿਸ਼ੀਆਂ ਨੂੰ ਫਿਰ ਤੋਂ ਪ੍ਰਸੰਨਤਾ ਬਖਸ਼ੀ ਸੀ। ਇਸੇ ਤਰ੍ਹਾਂ ਸ਼ਿਵ ਜੀ ਭਗਵਾਨ ਦੇ ਬਾਰੇ, ਉਹਨਾਂ ਦੇ ਜਨਮ ਬਾਰੇ ਵੱਖ-ਵੱਖ ਚੀਜ਼ਾਂ ਬੋਲੀਆਂ ਗਈਆਂ ਹਨ। ਇਹਨਾਂ ਨੂੰ ਹੀ ਵਿਸ਼ਨੂੰ ਦਾ ਅਵਤਾਰ ਮੰਨਿਆ ਗਿਆ ਹੈ, ਸ਼ਿਵ ਜੀ ਭਗਵਾਨ ਜੀ ਨੂੰ। ਹੁਣ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਲਿਖਦੇ ਹਨ ਕਿ ਜਦੋਂ ਵੀ ਕਿਸੇ ਦੇਵਤੇ ਉੱਪਰ ਕੋਈ ਵੀ ਭੀੜ ਪੈਂਦੀ ਸੀ ਜਾਂ ਕੋਈ ਵੀ ਰਾਖਸ਼ ਸੈਨਾ ਕਿਸੇ ਨੂੰ ਪਰੇਸ਼ਾਨ ਕਰਦੀ ਸੀ ਤਾਂ ਸਾਰੇ ਦੇਵਤੇ ਇਕੱਠੇ ਹੋ ਕੇ ਸ਼ਿਵ ਜੀ ਮਹਾਰਾਜ ਜੀ ਕੋਲ ਜਾਇਆ ਕਰਦੇ ਸਨ, ਰੁਦਰ ਜੀ ਕੋਲ ਜਾਇਆ ਕਰਦੇ ਸਨ ਤੇ ਸ਼ਿਵ ਜੀ ਮਹਾਰਾਜ ਜੀ ਅੱਗੇ ਆ ਕੇ ਉਸ ਦੈਤ ਦਾ ਨਾਸ਼ ਕਰਿਆ ਕਰਦੇ ਸਨ। ਹੁਣ ਜੋ ਸ਼ਿਵ ਜੀ ਮਹਾਰਾਜ ਜੀ ਦਾ ਤ੍ਰਿਸ਼ੂਲ ਸੀਗਾ, ਉਹ ਉਹਨਾਂ ਦਾ ਇੱਕ ਮੁੱਖ ਸ਼ਸਤਰ ਸੀ, ਜਿਸ ਦੇ ਨਾਲ ਉਹ ਰਾਸ਼ਕਾਂ ਦੈਂਤਾਂ ਦਾ ਸੰਘਾਰ ਕਰਿਆ ਕਰਦੇ ਸਨ। ਇਹ ਕੁਝ ਕਥਾਵਾਂ ਪ੍ਰਚਲਿਤ ਸਨ ਸ਼ਿਵ ਜੀ ਭਗਵਾਨ ਜੀ ਦੇ ਬਾਰੇ। ਇਹਨਾਂ ਵਿੱਚੋਂ ਇੱਕ ਹੋਰ ਕਥਾ ਆਉਂਦੀ ਹੈ ਜਦੋਂ ਕਿਹਾ ਜਾਂਦਾ ਹੈ ਕਿ ਪੂਰੇ ਪਾਸੇ ਪਾਣੀ ਹੀ ਪਾਣੀ ਸੀ, ਕੁਝ ਵੀ ਨਹੀਂ ਸੀ। ਉਸ ਸਮੇਂ ਵਿਸ਼ਨੂੰ ਭਗਵਾਨ ਜੀ ਸ਼ੇਸ਼ਨਾਗ ਦੀ ਸਵਾਰੀ ਕਰਦੇ ਹਨ ਤੇ ਉਹਨਾਂ ਦੇ ਫਣ ਉੱਪਰ ਬੈਠ ਕੇ ਪਾਣੀ ਦੇ ਅੰਦਰ ਜਾ ਰਹੇ ਹੁੰਦੇ ਹਨ ਤੇ ਉੱਧਰੋਂ ਬ੍ਰਹਮਾ ਜੀ ਆਉਂਦੇ ਹਨ। ਬ੍ਰਹਮਾ ਜੀ ਤੇ ਵਿਸ਼ਨੂੰ ਜੀ ਦੇ ਵਿੱਚ ਫਿਰ ਬ੍ਰਹਮ ਗਿਆਨ ਦੀ ਚਰਚਾ ਹੁੰਦੀ ਹੈ। ਇਹਨਾਂ ਦੋਵਾਂ ਦੇ ਵਿਚਕਾਰ ਫਿਰ ਉੱਥੇ ਸ਼ਿਵ ਜੀ ਮਹਾਰਾਜ ਜੀ ਪ੍ਰਗਟ ਹੁੰਦੇ ਹਨ ਤੇ ਬ੍ਰਹਮਾ ਜੀ ਉਹਨਾਂ ਨੂੰ ਦੇਵਤਾ ਮੰਨਣ ਤੋਂ ਮੁਨਕਰ ਹੋ ਜਾਂਦੇ ਹਨ ਕਿ ਉਹ ਮੰਨਦੇ ਨਹੀਂ ਕਿ ਇਹ ਦੇਵਤਾ ਹਨ। ਫਿਰ ਵਿਸ਼ਨੂੰ ਭਗਵਾਨ ਨੇ ਹੀ ਇਹਨਾਂ ਨੂੰ ਦਿਵ ਦ੍ਰਿਸ਼ਟੀ ਦਿੱਤੀ ਸੀ ਕਿ ਦੇਖੋ ਵੀ ਇਹ ਕੌਣ। ਹਾਲਾਂਕਿ ਤਾਂ ਸ਼ਿਵ ਜੀ ਮਹਾਰਾਜ ਇਹਨਾਂ ਦੇ ਸਾਹਮਣੇ ਹੀ ਪ੍ਰਗਟ ਹੋਏ ਸਨ ਤੇ ਦਿਵ ਦ੍ਰਿਸ਼ਟੀ ਲੈਣ ਤੋਂ ਬਾਅਦ ਉਹਨਾਂ ਨੂੰ ਪਤਾ ਚੱਲਿਆ ਸੀ ਕਿ ਹਾਂ, ਇਹ ਵੀ ਇੱਕ ਦੇਵਤੇ ਹਨ। ਹੁਣ ਅੱਗੇ ਸੱਚੇ ਪਾਤਸ਼ਾਹ ਮਹਾਰਾਜ ਦਸਵੇਂ ਗੁਰੂ ਜੀ ਕਹਿੰਦੇ ਹਨ, ਮੈਂ ਨਾ ਕਵੇ ਮੈਂ ਨਾ ਗਣੇਸ਼ੇ ਪ੍ਰਿਥਮ ਮਨਾਊ, ਕਿਸ਼ਨ ਵਿਸ਼ਨ ਕਬਹੂ ਨ ਧਿਆਊ, ਕਾਨ ਸੁਣੇ ਪਹਿਚਾਨ ਨ ਤਿਨਸੋ, ਲਾਗੀ ਮੋਰੀ ਪਾਗਿਸ਼ੋ। ਕਹਿੰਦੇ ਹਨ ਮਹਾਕਾਲ, ਰਾਖੋ ਹਮਾਰੋ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਅਸੀਂ ਤਾਂ ਸਿਰਫ ਉਸ ਅਕਾਲ ਪੁਰਖ ਦੇ ਉੱਤੇ ਟੇਕ ਰੱਖਦੇ ਹਾਂ। ਅਸੀਂ ਕੋਈ ਕੰਮ ਕਰਨ ਤੋਂ ਪਹਿਲਾਂ ਗਣੇਸ਼ੇ ਨਹੀਂ ਮਨਾਉਂਦੇ, ਜਿਵੇਂ ਹਿੰਦੂ ਵੀਰ, ਸਨਾਤਨੀ ਵੀਰ ਕੋਈ ਕੰਮ ਕਰਨ ਤੋਂ ਪਹਿਲਾਂ ਗਣੇਸ਼ ਜੀ ਦੀ ਪੂਜਾ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਹਨ ਕਿ ਸਾਡੀ ਜਿਹੜੀ ਟੇਕ ਹੈ ਉਹ ਉਸ ਅਕਾਲ ਪੁਰਖ ਤੇ ਹੀ ਹੈ। ਹੁਣ ਜਿਵੇਂ ਆਪਣੇ ਵਿੱਚ ਇਹ ਗੱਲ ਪ੍ਰਚਲਿਤ ਹੈ ਕਿ ਅਕਾਲ ਪੁਰਖ ਵਾਹਿਗੁਰੂ ਦਾ ਨਾ ਤਾਂ ਕੋਈ ਆਦਿ ਹੈ ਅਤੇ ਨਾ ਹੀ ਕੋਈ ਅੰਤ ਹੈ, ਇਸੇ ਤਰ੍ਹਾਂ ਹੀ ਹਿੰਦੂ ਵੀਰ, ਸਨਾਤਨੀ ਮਤ ਦੇ ਵੀਰ ਸ਼ਿਵਜੀ ਭਗਵਾਨ ਨੂੰ ਅਕਾਲ ਪੁਰਖ ਮੰਨਦੇ ਹਨ ਤੇ ਉਹ ਵੀ ਕਹਿੰਦੇ ਹਨ ਕਿ ਸ਼ਿਵਜੀ ਭਗਵਾਨ ਮਹਾਕਾਲ ਦਾ ਕੋਈ ਆਦਿ ਅਤੇ ਅੰਤ ਨਹੀਂ ਹੈ। ਵੱਡੇ ਪੱਧਰ ਉੱਤੇ ਸ਼ਿਵਜੀ ਮਹਾਰਾਜ ਜੀ ਦੀ ਪੂਜਾ ਕੀਤੀ ਜਾਂਦੀ ਹੈ। ਇਹ ਆਪੋ ਆਪਣਾ ਮਤ ਹੈ, ਕੋਈ ਰਾਮ ਜੀ ਨੂੰ ਆਪਣਾ ਭਗਵਾਨ ਮੰਨਦਾ, ਕੋਈ ਕ੍ਰਿਸ਼ਨ ਜੀ ਨੂੰ, ਕੋਈ ਸ਼ਿਵਜੀ ਜੀ ਨੂੰ। ਤੇ ਧਰਮ ਕਰਮ ਦੇ ਚੱਕਰਾਂ ਵਿੱਚ ਪੈ ਕੇ ਕਿਸੇ ਵੀ ਹੋਰ ਧਰਮ ਦੀ ਨਿੰਦਿਆ ਨਹੀਂ ਕਰਨੀ ਚਾਹੀਦੀ। ਹੁਣ ਅੱਗੇ ਸਤਿਗੁਰੂ ਸੱਚੇ ਪਾਤਸ਼ਾਹ ਦੱਸਦੇ ਹਨ ਕਿ ਜੋ ਸ਼ਿਵਜੀ ਜੀ ਦੇ ਰੁਦਰ ਅਵਤਾਰ ਹੋਇਆ, ਇਹਨਾਂ ਦੇ ਅੱਗੇ ਵੀ 19 ਅਵਤਾਰ ਹੋਏ ਆ ਤੇ ਇਹ ਸ਼ਿਵ ਪੁਰਾਣ ਵਿੱਚ ਗੱਲ ਲਿਖੀ ਗਈ ਹੈ। ਇਹਨਾਂ ਦਾ ਪਹਿਲਾ ਅਵਤਾਰ ਸੀ ਉਹ ਵੀਰਭਦਰ ਅਵਤਾਰ ਆ। ਹੁਣ ਜੋ ਸ਼ਿਵਜੀ ਭਗਵਾਨ ਦੇ ਉਪ ਅਵਤਾਰ ਦੱਸੇ ਜਾਂਦੇ ਹਨ, ਜੋ ਇਹਨਾਂ ਦੇ ਜਟਾਂ ਹੁੰਦੀਆਂ ਸਨ ਜਾਂ ਕਹਿ ਦਈਏ ਕੇਸ ਹੋਇਆ ਕਰਦੇ ਸਨ, ਉਹਨਾਂ ਵਿੱਚੋਂ ਇਹ ਪ੍ਰਗਟ ਹੋਏ ਦੱਸਦੇ ਹਨ। ਇਹਨਾਂ ਨੂੰ ਵੀਰਭਦਰ ਅਵਤਾਰ ਕਿਹਾ ਜਾਂਦਾ ਸੀ, ਜੋ ਕਿ ਬੜੇ ਕ੍ਰੋਧ ਵਾਲਾ ਅਵਤਾਰ ਸੀ। ਤੇ ਅੱਗੇ ਇਹਨਾਂ ਦਾ ਇੱਕ ਭੈਰਵ ਅਵਤਾਰ ਹੋਇਆ ਹੈ, ਜਿਸ ਨੂੰ ਸਨਾਤਨੀਆਂ ਵੀਰ ਪੂਰਨ ਅਵਤਾਰ ਮੰਨਦੇ ਹਨ। ਹੁਣ ਜੋ ਬ੍ਰਹਮਾ ਜੀ ਤੇ ਵਿਸ਼ਨੂੰ ਜੀ ਦੇ ਵਿਚਕਾਰ ਲੜਾਈ ਹੋਈ ਸੀ, ਜਿੱਥੇ ਜਾ ਕੇ ਸ਼ਿਵਜੀ ਮਹਾਰਾਜ ਜੀ ਨੇ ਇੱਕ ਸ਼ਕਤੀ ਪ੍ਰਗਟ ਕਰੀ ਸੀ, ਉਸ ਨੂੰ ਭੈਰਵ ਅਵਤਾਰ ਮੰਨਿਆ ਗਿਆ ਗਾ। ਹੁਣ ਸ਼ਿਵਜੀ ਮਹਾਰਾਜ ਜੀ ਦੇ ਉਪ ਅਵਤਾਰ ਆ ਤੇ ਆਪਾਂ ਸਿਰਫ ਉਹਨਾਂ ਦੇ ਅਵਤਾਰ ਦੀ ਗੱਲ ਕਰ ਰਹੇ ਹਾਂ। ਸ਼ਿਵ ਪੁਰਾਣ ਦੇ ਅਨੁਸਾਰ ਜੋ ਅਸ਼ਵਥਾਮਾ ਅਵਤਾਰ ਹੋਇਆ ਸੀ, ਉਹ ਵੀ ਸ਼ਿਵਜੀ ਮਹਾਰਾਜ ਜੀ ਦਾ ਅਵਤਾਰ ਹੀ ਸੀ। ਤੇ ਇਵੇਂ ਇਹਨਾਂ ਦੀ ਗਿਣਤੀ ਅੱਗੇ ਵੱਧ ਜਾਂਦੀ ਹੈ ਤੇ ਕੁੱਲ ਇਹਨਾਂ ਦੀ ਗਿਣਤੀ ਜਾ ਕੇ 19 ਹੁੰਦੀ ਹੈ। ਹੁਣ ਜੋ ਨਰਸਿੰਘ ਦਾ ਅਵਤਾਰ ਸੀ, ਉਸ ਨੂੰ ਸ਼ਾਂਤ ਕਰਨ ਦੇ ਲਈ ਸ਼ਿਵਜੀ ਭਗਵਾਨ ਨੇ ਸ਼ਰਭ ਅਵਤਾਰ ਵੀ ਧਾਰਨ ਕੀਤਾ ਸੀ। ਇਹਨਾਂ ਦਾ ਇੱਕ ਗ੍ਰਹਿਪਤੀ ਅਵਤਾਰ ਵੀ ਹੋਇਆ ਹੈ, ਜੋ ਨਰਮਦਾ ਨਦੀ ਤੇ ਇੱਕ ਪਰਿਵਾਰ ਰਹਿੰਦਾ ਸੀ, ਉਸ ਪਰਿਵਾਰ ਦੀ ਮੁਕਤੀ ਕਰਨ ਦੇ ਲਈ ਇਹ ਅਵਤਾਰਨ ਕੀਤਾ ਸੀ ਸ਼ਿਵਜੀ ਮਹਾਰਾਜ ਜੀ ਨੇ। ਹੁਣ ਜੋ ਹਨੂਮਾਨ ਜੀ ਹੋਏ ਹਨ, ਕਈ ਗ੍ਰੰਥ ਇਹਨਾਂ ਵਿੱਚੋਂ ਹਨੂਮਾਨ ਜੀ ਦੇ ਰੂਪ ਨੂੰ ਵੀ ਸ਼ਿਵ ਜੀ ਦਾ ਹੀ ਅਵਤਾਰ ਮੰਨਦੇ ਹਨ। ਪਰ ਜੋ ਕੁਝ ਪੁਰਾਣ ਹਨ, ਉਹਨਾਂ ਵਿੱਚ ਮਤਭੇਦ ਵੀ ਹੈ, ਜਿਵੇਂ ਵਿਸ਼ਨੂੰ ਪੁਰਾਣ ਵਿੱਚ ਅਲੱਗ ਲਿਖਿਆ ਗਿਆ ਹੈ ਤੇ ਸ਼ਿਵ ਪੁਰਾਣ ਵਿੱਚ ਸ਼ਿਵ ਜੀ ਦੇ ਬਾਰੇ ਅਲੱਗ ਲਿਖਿਆ ਗਿਆ ਹੈ। ਹੁਣ ਸੱਚੇ ਪਾਤਸ਼ਾਹ ਅਕਾਲ ਪੁਰਖ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵਚਨ ਹੀ ਸਨ ਕਿ ਆਪਣੇ ਧਰਮ ਦੀ ਤਾਂ ਜਾਣਕਾਰੀ ਰੱਖੋ ਹੀ ਰੱਖੋ, ਬਲਕਿ ਦੂਜੇ ਦੇ ਧਰਮ ਦੀ ਵੀ ਪੂਰਨ ਜਾਣਕਾਰੀ ਰੱਖਣੀ ਚਾਹੀਦੀ ਹੈ। ਜੋ ਸ਼ਿਵਜੀ ਭਗਵਾਨ ਦੇ ਅਵਤਾਰ ਹੋਏ ਹਨ, ਉਹਨਾਂ ਬਾਰੇ ਦੱਸਿਆ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਜੀ ਦੇ ਵਿੱਚ। ਹੁਣ ਦਸਮ ਗ੍ਰੰਥ ਵਿੱਚ 24 ਅਵਤਾਰਾਂ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਿਵਜੀ ਜੀ ਨੂੰ ਵਿਸ਼ਨੂੰ ਦਾ ਅਵਤਾਰ ਦੱਸਿਆ ਹੈ। ਤੇ ਕੁਝ ਗੁਰੂ ਗੋਬਿੰਦ ਸਿੰਘ ਜੀ ਦੇ ਹੋਰ ਵੀ ਬਚਨ ਹਨ ਕਿ ਕਿਸੇ ਤੇ ਝੂਠੀ ਗਵਾਹੀ ਨਾ ਦਿਓ, ਗਊਆਂ ਦੀ ਬੇਅਦਬੀ ਨਾ ਕਰੋ ਤੇ ਜੋ ਕੋਈ ਵੀ ਕਸਮ ਖਾਂਦਾ ਉਸ ਉੱਤੇ ਕਦੇ ਵੀ ਯਕੀਨ ਨਾ ਕਰੋ। ਤੇ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦਿਆਂ ਹੋਇਆਂ ਇਹ ਗੱਲ ਜ਼ਰੂਰ ਯਾਦ ਰੱਖਣੀ ਹੈ ਕਿ ਜੇਕਰ ਉਹ ਅਕਾਲ ਪੁਰਖ ਦਾ ਸਰੂਪ ਧੰਨ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ, ਅੱਜ ਹਿੰਦੁਸਤਾਨ ਦੇ ਵਿੱਚ ਨਾ ਕਿਤੇ ਕੋਈ ਟੱਲ ਖੜਕਣਾ ਸੀ, ਨਾ ਮੰਦਰ ਹੋਣਾ ਸੀ, ਨਾ ਕੋਈ ਸਨਾਤਨੀ ਵੀਰਾਂ ਦਾ ਪੁਰਾਣਾ ਗ੍ਰੰਥ ਹੋਣਾ ਸੀ। ਉਹਨਾਂ ਨੇ ਸਰਬੰਸ ਵਾਰ ਕੇ ਆਪਣਾ ਹਿੰਦੁਸਤਾਨ ਦੀ ਇੱਜ਼ਤ ਬਚਾਈ ਸੀ। ਤੇ ਇਹ ਸੀ ਇਤਿਹਾਸ ਸ਼ਿਵ ਜੀ ਭਗਵਾਨ ਦੇ ਅਵਤਾਰ ਬਾਰੇ। ਤੇ ਜੇਕਰ ਇਤਿਹਾਸ ਦੱਸਦਿਆਂ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।